ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਜਦੋਂ ਗੁਰਗੱਦੀ ਮਿਲੀ, ਉਦੋਂ ਹਿਮਾਯੂ ਦਿੱਲੀ ਦਾ ਬਾਦਸ਼ਾਹ ਬਣਿਆ। ਬਹੁਤ ਰਾਜਸ਼ਾਹੀ ਸੀ ਉਹਦੇ ਕੋਲ, ਲੇਕਿਨ ਕਹਿੰਦੇ ਆ ਨਾ ਕਿ ਰਾਜ ਦੀ ਗੱਲ ਜਦੋਂ ਵੀ ਆਉਂਦੀ ਆ ਤਾਂ ਉਹਨੂੰ ਖੋਹਣੇ ਵਾਲੇ ਵੀ ਬਹੁਤ ਪੈਦਾ ਹੋ ਜਾਂਦੇ ਨੇ। ਇੱਦਾਂ ਹੀ ਦੋ ਪਠਾਨ ਸੀ, ਸਮੇਲ ਖਾਨ ਅਤੇ ਸ਼ੇਰਸ਼ਾਹ ਸੂਰੀ, ਜੋ ਹਿਮਾਯੂ ਤੋਂ ਉਹਦੀ ਗੱਦੀ ਖੋਹਣਾ ਚਾਹੁੰਦੇ ਸੀ। ਉਹਨਾਂ ਨੂੰ ਬਹੁਤ ਜ਼ਿਆਦਾ ਹੰਕਾਰ ਸੀ, ਬਹਾਦਰ ਵੀ ਉਹ ਬਹੁਤ ਸੀਗੇ। ਜੰਗ ਲਈ ਉਹਨਾਂ ਨੇ ਆਪਣੀ ਫੌਜ ਤਿਆਰ ਕੀਤੀ, ਨੀਤੀਆਂ ਸ਼ੁਰੂ ਕਰਤੀਆਂ। ਹਿਮਾਯੂ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ ਕਿ ਪਠਾਨ ਮੇਰੇ 'ਤੇ ਹਮਲਾ ਕਰਨ ਲੱਗੇ ਨੇ, ਤਾਂ ਉਹਨੇ ਵੀ ਆਪਣੀਆਂ ਫੌਜਾਂ ਤਿਆਰ ਕਰ ਲਈਆਂ, ਜੰਗ ਦਾ ਐਲਾਨ ਕਰਤਾ। ਹਿਮਾਯੂ ਦਿੱਲੀ ਦਾ ਰਾਜਾ ਸੀਗਾ, ਉਹਨੇ ਬਹੁਤ ਫੌਜ ਇਕੱਠੀ ਕਰ ਲਈ, ਲੇਕਿਨ ਪਠਾਨਾਂ ਕੋਲ ਫੌਜ ਥੋੜ੍ਹੀ ਘੱਟ ਸੀ। ਹਿਮਾਯੂ ਨੂੰ ਇਹੀ ਗੱਲ ਦਾ ਹੰਕਾਰ ਹੋ ਗਿਆ ਕਿ ਮੇਰੇ ਕੋਲ ਤਾਂ ਬਹੁਤ ਫੌਜ ਆ, ਮੈਂ ਤਾਂ ਪਠਾਨਾਂ ਨੂੰ ਹਰਾ ਦੂੰਗਾ ਅਤੇ ਮੈਂ ਕਹਿੰਦਾ ਉਹਨਾਂ ਨੂੰ ਬੰਨ੍ਹ ਕੇ ਲੈ ਕੇ ਆਊਂਗਾ। ਦੋਨੋਂ ਫੌਜਾਂ ਚਲੋ ਇਲਾਹਾਬਾਦ ਪਹੁੰਚੀਆਂ, ਜੰਗ ਹੋਈ। ਪਠਾਨਾਂ ਨੇ ਵੀ ਬਹੁਤ ਹਿੰਮਤ ਨਾਲ ਹਿਮਾਯੂ ਦੀ ਫੌਜ ਦਾ ਸਾਹਮਣਾ ਕੀਤਾ। ਜ਼ਮੀਨ ਵੀ ਖੂਨ ਨਾਲ ਲਾਲ ਹੋ ਗਈ ਸੀਗੀ। ਹਿਮਾਯੂ ਪਠਾਨਾਂ ਦਾ ਜ਼ੋਰ ਦੇਖ ਕੇ ਡਰ ਗਿਆ, ਕਿਉਂਕਿ ਜੰਗ ਇਕੱਲੀ ਫੌਜ ਨਾਲ ਨਹੀਂ ਜਿੱਤੀ ਜਾ ਸਕਦੀ ਨਾ, ਹਿੰਮਤ ਵੀ ਚਾਹੀਦੀ ਆ ਉਹਦੇ ਵਾਸਤੇ। ਅਤੇ ਹਿਮਾਯੂ ਜੰਗ ਦਾ ਮੈਦਾਨ ਛੱਡ ਕੇ ਭੱਜ ਗਿਆ ਪਠਾਨਾਂ ਨੂੰ ਦੇਖ ਕੇ, ਉਹਨਾਂ ਦੀ ਹਿੰਮਤ ਦੇਖ ਕੇ। ਪਠਾਨਾਂ ਦੀ ਮੂਹਰਲੀ ਫੌਜ ਨੇ ਉਹਨਾਂ ਨੂੰ ਤਾਂ ਮਾਤ ਦੇ ਦਿੱਤੀ ਸੀ। ਹਿਮਾਯੂ ਨੂੰ ਦਿੱਲੀ ਛੱਡਣੀ ਪੈ ਗਈ ਅਤੇ ਦਿੱਲੀ ਦਾ ਰਾਜ ਪਠਾਨਾਂ ਨੇ ਖੋਹ ਲਿਆ ਸੀਗਾ। ਫਿਰ ਹਿਮਾਯੂ ਨੇ ਬਹੁਤ ਦੁਖੀ ਹੋ ਕੇ ਆਪਣੇ ਸੇਵਕਾਂ ਨੂੰ ਕਿਹਾ ਕਿ ਗੁਰੂ ਨਾਨਕ ਦੇਵ ਜੀ ਦਾ ਕੋਈ ਪੂਰਨ ਸੇਵਕ ਹੈਗਾ? ਕਹਿੰਦੇ ਕੌਣ ਆ ਹੁਣ ਉਹਨਾਂ ਦੀ ਗੱਦੀ 'ਤੇ? ਕਹਿੰਦੇ ਮੈਂ ਮਿਲਣਾ ਉਹਨਾਂ ਨੂੰ। ਤਾਂ ਸੇਵਕਾਂ ਨੇ ਕਿਹਾ ਕਿ ਮਹਾਰਾਜ, ਤੁਸੀਂ ਕਹਿੰਦੇ ਕਿ ਉਹਨਾਂ ਨੂੰ ਮਿਲਣਾ ਚਾਹੁੰਦੇ ਹੋ? ਤਾਂ ਹਿਮਾਯੂ ਕਹਿੰਦਾ ਕਿ ਬਾਬਰ ਮੇਰੇ ਪਿਤਾ ਸੀ ਜੋ, ਕਹਿੰਦੇ ਉਹਨਾਂ ਨੂੰ ਦਿੱਲੀ ਦਾ ਜੋ ਰਾਜ ਸੀ, ਦਿੱਲੀ ਦੀ ਬਾਦਸ਼ਾਹੀ ਸੀ, ਕਹਿੰਦੇ ਗੁਰੂ ਨਾਨਕ ਦੇਵ ਜੀ ਕੋਲੋਂ ਹੀ ਮਿਲੀ ਸੀ। ਕਹਿੰਦੇ ਉਹਨਾਂ ਨੇ ਹੀ ਵਚਨ ਕੀਤਾ ਸੀ ਕਿ ਤੁਹਾਡੀਆਂ ਪੀੜ੍ਹੀਆਂ ਨੇ ਜੋ ਉਹ ਰਾਜ ਕਰਨੀ ਆ ਦਿੱਲੀ 'ਤੇ। ਕਹਿੰਦੇ ਮੈਂ ਹੁਣ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਮੈਂ ਕਿਉਂ ਹਾਰ ਗਿਆ? ਹਿਮਾਯੂ ਦੇ ਵਜ਼ੀਰ ਨੇ ਦੱਸਿਆ ਕਿ ਗੁਰੂ ਅੰਗਦ ਦੇਵ ਜੀ ਨੇ ਹੁਣ ਗੁਰੂ ਜੀ ਦੀ ਗੱਦੀ 'ਤੇ। ਫਿਰ ਹਿਮਾਯੂ ਚਲੋ ਖਡੂਰ ਸਾਹਿਬ ਵੱਲ ਨੂੰ ਤੁਰ ਪਿਆ ਗੁਰੂ ਜੀ ਨੂੰ ਮਿਲਣ ਵਾਸਤੇ। ਸ਼੍ਰੀ ਖਡੂਰ ਸਾਹਿਬ ਆ ਜੋ ਗੁਰੂ ਅੰਗਦ ਦੇਵ ਜੀ ਨੇ ਹੀ ਵਸਾਇਆ ਸੀਗਾ। ਫਿਰ ਚਲੋ ਸੰਗਤਾਂ ਆਉਂਦੀਆਂ ਸੀਗੀਆਂ ਉੱਥੇ ਗੁਰੂ ਜੀ ਕੋਲ, ਸਿੱਧ ਜੋਗੀ ਬਹੁਤ ਆਉਂਦੇ ਸੀਗੇ। ਗੁਰੂ ਜੀ ਉੱਥੇ ਬੱਚਿਆਂ ਨੂੰ ਗੁਰਮੁਖੀ ਵੀ ਪੜ੍ਹਾਉਂਦੇ ਹੁੰਦੇ ਸੀਗੇ। ਚਲੋ ਹਿਮਾਯੂ ਜਦੋਂ ਗੁਰੂ ਅੰਗਦ ਦੇਵ ਜੀ ਕੋਲ ਗਿਆ ਤਾਂ ਉਹਨਾਂ ਨੇ ਜਾ ਕੇ ਉਹਨਾਂ ਨੂੰ ਨਮਸਕਾਰ ਕੀਤਾ, ਲੇਕਿਨ ਗੁਰੂ ਜੀ ਬੱਚਿਆਂ ਨਾਲ ਖੇਡ ਰਹੇ ਸੀ, ਉਹਨਾਂ ਨੇ ਜ਼ਿਆਦਾ ਧਿਆਨ ਨਹੀਂ ਦਿੱਤਾ ਹਿਮਾਯੂ ਵੱਲ। ਹਿਮਾਯੂ ਨੂੰ ਬਹੁਤ ਗੁੱਸਾ ਆ ਗਿਆ, ਕਹਿੰਦਾ ਇੱਕ ਤਾਂ ਮੇਰਾ ਸਾਰਾ ਰਾਜ ਮੇਰੇ ਕੋਲੋਂ ਦੂਰ ਹੋ ਗਿਆ, ਮੈਂ ਇੰਨੀ ਦੂਰੋਂ ਗੁਰੂ ਜੀ ਨੂੰ ਮਿਲਣ ਵਾਸਤੇ ਆਇਆ, ਇਹਨਾਂ ਨੇ ਤਾਂ ਮੇਰੇ ਵੱਲ ਵੇਖਿਆ ਵੀ ਨਹੀਂ ਹੈਗਾ। ਉਹ ਹੰਕਾਰ ਦੇ ਵਿੱਚ ਇੰਨਾ ਜ਼ਿਆਦਾ ਆ ਗਿਆ, ਉਹਦਾ ਮਨ ਕਰ ਰਿਹਾ ਸੀ, ਕਹਿੰਦਾ ਕਿ ਮੈਂ ਗੁਰੂ ਅੰਗਦ ਦੇਵ ਜੀ ਨੂੰ ਮਾਰ ਹੀ ਦੇਵਾਂ। ਹਿਮਾਯੂ ਨੇ ਆਪਣੀ ਤਲਵਾਰ 'ਤੇ ਹੱਥ ਧਰ ਲਿਆ। ਜਦੋਂ ਹੰਕਾਰੇ ਹੋਏ ਹਿਮਾਯੂ ਨੇ ਤਲਵਾਰ ਮਿਆਨ 'ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਜੋ ਉਹਦਾ ਹੱਥ ਸੀਗਾ ਤਲਵਾਰ ਦੀ ਮੁੱਠੀ ਨਾਲ ਹੀ ਜੁੜ ਗਿਆ। ਬਹੁਤ ਕੋਸ਼ਿਸ਼ ਕੀਤੀ ਹਿਮਾਯੂ ਨੇ, ਪਰ ਤਲਵਾਰ ਉਹਦੀ ਮਿਆਨ 'ਚੋਂ ਬਾਹਰ ਹੀ ਨਹੀਂ ਨਿਕਲ ਰਹੀ ਸੀ। ਫਿਰ ਹਿਮਾਯੂ ਨੂੰ ਪਛਤਾਵਾ ਹੋਇਆ ਕਿ ਮੈਂ ਕੀ ਕਰਨ ਲੱਗਿਆ ਸੀਗਾ, ਗੁਰੂ ਜੀ ਨੂੰ ਮਾਰਨ ਲੱਗਿਆ ਸੀਗਾ।
ਫਿਰ ਗੁਰੂ ਅੰਗਦ ਦੇਵ ਜੀ ਨੇ ਹੁਮਾਯੂੰ ਵੱਲ ਦੇਖਿਆ ਅਤੇ ਕਿਹਾ ਕਿ ਕਹਿੰਦੇ ਜਿੱਥੇ ਤਲਵਾਰ ਚਲਾਉਣੀ ਚਾਹੀਦੀ ਸੀ, ਕਹਿੰਦੇ ਉੱਥੇ ਤਾਂ ਤੇਰੇ ਤੋਂ ਚੱਲੀ ਨਹੀਂ ਹੈਗੀ, ਉੱਥੇ ਤਾਂ ਤੇਰਾ ਕੋਈ ਜ਼ੋਰ ਨਹੀਂ ਚੱਲਿਆ, ਕਹਿੰਦੇ ਹੁਣ ਸਾਡੇ 'ਤੇ ਆ ਕੇ ਉਰੇ ਜ਼ੋਰ ਦਿਖਾ ਰਿਹਾ। ਅਤੇ ਹੁਮਾਯੂੰ ਨੇ ਬੜੀ ਨਿਮਰਤਾ ਨਾਲ ਗੁਰੂ ਜੀ ਤੋਂ ਮਾਫੀ ਮੰਗੀ, ਕਹਿੰਦੇ ਗੁਰੂ ਜੀ ਮੈਨੂੰ ਮਾਫ ਕਰ ਦਿਓ। ਕਹਿੰਦਾ ਪਰ ਜਦੋਂ ਦਾ ਮੇਰੇ ਤੋਂ ਰਾਜ ਖੋਹਿਆ, ਕਹਿੰਦਾ ਬਸ, ਕਹਿੰਦਾ ਮੈਂ ਸੁਰਤ 'ਚ ਨਹੀਂ ਹੈਗਾ, ਮੈਂ ਠੀਕ ਨਹੀਂ ਹੈਗਾ। ਕਹਿੰਦਾ ਹੁਣ ਮੈਂ ਤੁਹਾਡੇ ਕੋਲ ਆਇਆ, ਕਹਿੰਦਾ ਕਿਉਂਕਿ ਜਿਹੜੇ ਗੁਰੂ ਨਾਨਕ ਦੇਵ ਜੀ ਸੀਗੇ, ਉਹਨਾਂ ਨੇ ਮੇਰੇ ਪਿਤਾ ਬਾਬਰ ਨੂੰ ਹੁਕਮ ਦਿੱਤੇ ਸੀ, ਕਹਿੰਦੇ ਦਿੱਲੀ ਦੀ ਜੋ ਗੱਦੀ ਆ, ਕਹਿੰਦਾ ਉਹ ਸਾਡੀ ਰਹੂਗੀ। ਕਹਿੰਦੇ ਲੇਕਿਨ ਫਿਰ ਮੈਂ ਕਿਉਂ ਹਾਰ ਗਿਆ? ਹੁਮਾਯੂੰ ਕਹਿੰਦਾ ਗੁਰੂ ਜੀ, ਕਹਿੰਦਾ ਮੈਨੂੰ ਤੁਹਾਡੇ ਅਤੇ ਗੁਰੂ ਨਾਨਕ ਦੇਵ ਜੀ ਵਿੱਚ ਕੋਈ ਭੇਦਭਾਵ ਨਹੀਂ ਹੈਗਾ, ਕਹਿੰਦਾ ਪਰ ਦੱਸੋ, ਕਹਿੰਦੇ ਗੁਰੂ ਜੀ ਦੇ ਵਚਨ ਕਿਉਂ ਨਹੀਂ ਪੂਰੇ ਹੋਏ? ਤਾਂ ਗੁਰੂ ਅੰਗਦ ਦੇਵ ਜੀ ਕਹਿੰਦੇ ਹੁਮਾਯੂੰ, ਰਾਜ ਨਿਮਰਤਾ ਨਾਲ ਚੱਲਦੇ ਨੇ। ਕਹਿੰਦਾ ਤੇਰੇ 'ਚ ਤਾਂ ਇੰਨਾ ਜ਼ਿਆਦਾ ਹੰਕਾਰ ਸੀ, ਕਹਿੰਦਾ ਹੁਣ ਤੂੰ ਤਾਂ ਤਲਵਾਰ ਨਾਲ ਮੈਨੂੰ ਹੀ ਮਾਰਨ ਲੱਗਿਆ ਸੀਗਾ। ਕਹਿੰਦੇ ਚੱਲ ਹੁਣ ਤੂੰ ਗੁਰੂ ਘਰ ਆਇਆ, ਤੂੰ ਮਾਫੀ ਮੰਗੀ ਆ, ਤੇਰੀਆਂ ਕਹਿੰਦੇ ਭੁੱਲਾਂ ਬਖਸ਼ੀਆਂ ਜਾਣਗੀਆਂ, ਕਹਿੰਦੇ ਤੈਨੂੰ ਗੱਦੀ ਵੀ ਮਿਲੂਗੀ ਦਿੱਲੀ ਦੀ ਆ ਜੋ, ਕਹਿੰਦੇ ਪਰ ਉਹ ਤੋਂ ਪਹਿਲਾਂ ਤੂੰ ਆਪਣੇ ਦੇਸ਼ ਜਾ, ਅਫਗਾਨਿਸਤਾਨ ਜਾ, ਈਰਾਨ ਜਾ, ਉੱਥੇ ਘੁੰਮ ਕੇ ਆ, ਕਹਿੰਦੇ ਉੱਥੇ ਰਹਿ ਕੇ ਆ, ਫਿਰ ਦਿੱਲੀ ਆ ਕੇ ਕਹਿੰਦੇ ਤਖਤ ਜ਼ਰੂਰ ਮਿਲੂਗਾ। ਚਲੋ ਹੁਮਾਯੂੰ ਨੇ ਗੁਰੂ ਅੰਗਦ ਦੇਵ ਜੀ ਤੋਂ ਵਿਦਾ ਲਈ ਅਤੇ ਉੱਥੋਂ ਚਲਾ ਗਿਆ ਆਪਣੇ ਦੇਸ਼। ਦੇਸ਼ ਜਾ ਕੇ ਉਹਨੇ ਫੌਜ ਇਕੱਠੀ ਕੀਤੀ ਅਤੇ ਫਿਰ ਆਪਣੀ ਫੌਜ ਲੈ ਕੇ ਵਾਪਿਸ ਹਿੰਦੁਸਤਾਨ ਆਇਆ ਅਤੇ ਫਤਿਹ ਹਾਸਲ ਕੀਤੀ। ਇਸ ਲਈ ਕਹਿੰਦੇ ਨੇ ਵੀ ਸਾਨੂੰ ਹੰਕਾਰ ਨੂੰ ਤਿਆਗਣਾ ਚਾਹੀਦਾ। ਗੁਰੂ ਤੋਂ ਆਪਾਂ ਕੋਈ ਵੀ ਨਿਮਰਤਾ ਨਾਲ ਚੀਜ਼ ਮੰਗਦੇ ਹਾਂ ਤਾਂ ਆਪਾਂ ਨੂੰ ਜ਼ਰੂਰ ਮਿਲਦੀ ਆ। ਇਸ ਲਈ ਹਮੇਸ਼ਾ ਪਿਆਰ ਨਾਲ ਰਹੋ ਅਤੇ ਸਭ ਦਾ ਸਤਿਕਾਰ ਕਰੋ।